ਇਹ ਸੰਸਾਰ ਇੱਕ scam ਹੈ। ਕਿੱਦਾਂ scam ਹੈ? ਕਿ ਇਹ ਨਦੀਆਂ, ਨਾਲੇ, ਪਹਾੜ, ਇਨਸਾਨ ਜੋ ਸਾਡੇ ਸਾਹਮਣੇ ਵਿਚਰਦੇ ਨੇ, ਇਹ scam ਨੇ? ਇਸ ਗੱਲ ਤੋਂ ਕੀ ਭਾਵ ਹੈ? ਜੋ ਕੁਦਰਤ ਦਾ ਇਹ ਪਸਾਰਾ ਆਪਦੀ ਸਹਿਜ ਚ ਵਹਿਣ ਚ ਵਹਿ ਰਿਹਾ, ਉਹ scam ਨਹੀਂ, ਉਹਦੀ ਗੱਲ ਨਹੀਂ ਕਰ ਰਹੇ। ਉਹ ਤਾਂ ਆਪਦੀ ਧਾਰਾ ਦੇ ਵਿੱਚ ਵਹਿੰਦਾ ਜਾ ਰਿਹਾ। ਨਦੀ ਵਗ ਰਹੀ ਹੈ, ਫੁੱਲ ਖਿੜ ਰਿਹਾ ਹੈ, ਬੱਚਾ ਕਿਲਕਾਰੀ ਮਾਰ ਰਿਹਾ। ਫਿਰ ਇਸ ਤੋਂ ਕੀ ਭਾਵ ਹੈ? ਜੀਵਨ ਜਿਉਣ ਦਾ ਢੰਗ। ਹੁਣ ਜੀਵਨ ਜਿਉਣ ਦਾ ਢੰਗ ਘਸਿਆ ਪਿਟਿਆ ਸਬਜੈਕਟ ਹੈ, ਬਹੁਤ ਲੋਕ ਇਹਦੇ ਬਾਰੇ ਗੱਲ ਕਰਦੇ ਆ। ਜੀਵਨ ਜਿਉਣ ਦੇ ਢੰਗ ਤੋਂ ਮੁਰਾਦ ਹੈ ਵੀ ਮੋਰੈਲਿਟੀ ਦੀ ਗੱਲ ਨਹੀਂ ਕਰ ਰਿਹਾ ਇੱਥੇ ਮੈਂ। ਜੋ ਵੀ ਤੁਸੀਂ ਕਰਦੇ ਹੋ, ਜੇ ਇਹਨੂੰ ਮੈਂ ਸਿੰਪਲ ਸ਼ਬਦਾਂ 'ਚ ਕਹਾਂ, ਤੁਸੀਂ ਸਜਾਖੇ ਹੋ ਕੇ ਕਰਦੇ ਹੋ, ਸਜਾਖਾ ਸਮਝਦੇ ਹੋ ਜਿਹਦੀਆਂ ਅੱਖਾਂ ਹੋਣ, ਕਿ ਅੰਨੇ ਹੋ ਕੇ ਕਰ ਰਹੇ ਹੋ? ਛੱਡ ਦਿਓ ਵੀ ਚੰਗਾ ਮਾੜਾ ਵੀ ਕੋਈ ਜਿਵੇਂ ਕੋਈ ਵੀ ਆਏ ਪੁੰਨ ਪਾਪ ਜਾਂ ਮੋਰੈਲਿਟੀ, ਉਹ ਗੱਲ ਹੀ ਨਹੀਂ ਹੋ ਰਹੀ, ਉਹ ਗੱਲ ਨਹੀਂ ਮੈਂ ਕਰ ਰਿਹਾ। ਸਜਾਖੇ ਦਾ ਮਤਲਬ ਹੈ ਵੀ ਜੋ ਤੁਹਾਡਾ ਮਤਲਬੀ ਵੀ ਹੋ ਤੁਸੀਂ, ਤੁਹਾਡੀ ਮਤਲਬੀ ਹੋਣਾ ਬਹੁਤ ਬਿਊਟੀਫੁਲ ਗੱਲ ਹੁੰਦੀ ਹੈ। ਮਤਲਬੀ ਹੋਣਾ ਕੋਈ ਮਾੜੀ ਗੱਲ ਨਹੀਂ। ਮੇਰਾ ਦਿਲ ਕਰ ਰਿਹਾ ਇੱਥੇ ਬਹਿ ਕੇ ਆਪਦੇ ਆਪ ਬਹਿ ਕੇ ਆਪਦੇ ਆਪ ਨਾਲ ਕੌਫੀ ਪੀਵਾਂ, ਕਿਸੇ ਨੂੰ ਨਹੀਂ ਮਿਲਣਾ ਚਾਹੁੰਦਾ, ਇੱਕ ਤਰ੍ਹਾਂ ਦਾ ਉਹ ਵੀ ਮਤਲਬ ਹੈ, ਉਹਦੇ 'ਚ ਕੁਝ ਵੀ ਗਲਤ ਨਹੀਂ ਹੈ।
ਅੱਖਾਂ ਦਾ ਮਤਲਬ ਹੈ ਵੀ ਤੁਹਾਡਾ ਜਿਹੜਾ ਮਤਲਬੀ ਹੋਣਾ ਵੀ ਹੈ, ਉਹ ਵੀ ਆਨੰਦਪੂਰਨ ਹੈ, ਉਹ ਵੀ ਇੱਕ ਮੀਨਿੰਗਫੁਲ ਹੋਣਾ ਚਾਹੀਦਾ। ਮੀਨਿੰਗ ਤੋਂ ਬਿਨਾਂ ਤੁਹਾਡਾ ਆਪਦਾ ਮਤਲਬੀ ਹੋਣਾ ਵੀ ਤੁਹਾਨੂੰ ਦੁੱਖ ਦੇ ਸਕਦਾ। ਜਿਹੜੀਆਂ ਚੀਜ਼ਾਂ 'ਚ ਤੁਹਾਨੂੰ ਲੱਗ ਰਿਹਾ ਵੀ ਆਨੰਦ ਆਊਗਾ, ਵੀ ਮੇਰੇ ਕੋਲੇ ਧਨ, ਦੌਲਤ, ਕਾਰ, ਪਰਿਵਾਰ, ਦੁਨਿਆਵੀ ਸਫਲਤਾਵਾਂ, ਨਥਿੰਗ ਰੋਂਗ ਵਿਦ ਐਨੀਥਿੰਗ, ਕੁਛ ਵੀ ਕਿਸੇ ਚੀਜ਼ 'ਚ ਗਲਤ ਨਹੀਂ। ਬਰੀਕ ਗੱਲ ਇਹ ਆ ਬਈ ਤੁਸੀਂ ਆਤਮਾ ਹੋ, ਤੁਸੀਂ ਆਤਮਾ ਤੋਂ ਭਾਵ ਜੋ ਵੀ ਤੁਸੀਂ ਕਰਦੇ ਹੋ, ਐਂਡ ਤੇ ਜਿਹੜੀ ਤੁਸੀਂ ਖੁਸ਼ੀ ਚਾਹੁੰਦੇ ਹੋ, ਉਹ ਬੜੀ ਤੁਹਾਨੂੰ ਭਲਾ ਪਤਾ ਭਲਾ ਨਹੀਂ ਪਤਾ, ਤੁਸੀਂ ਮੀਨਿੰਗਫੁਲ ਖੁਸ਼ੀ ਚਾਹੁੰਦੇ ਹੋ। ਹਾਂ, ਛੋਟੀਆਂ ਖੁਸ਼ੀਆਂ ਵੀ ਹੁੰਦੀਆਂ, ਪਰ ਤੁਹਾਡਾ ਕਿਉਂਕਿ ਆਤਮਾ ਦਾ ਸਰੂਪ ਬਹੁਤ ਵੱਡਾ, ਭਲਾ ਸਾਨੂੰ ਪਤਾ ਜਾਂ ਨਹੀਂ, ਉਹ ਆਪਦੀ ਖੁਸ਼ੀ ਨੂੰ ਪੂਰਾ ਖਿੜਾਉਣਾ ਚਾਹੁੰਦਾ ਹੈ। ਖਿੜਾਉਣ ਦਾ ਮਤਲਬ ਫੋਰ ਐਗਜ਼ਾਮਪਲ ਤੁਹਾਡੇ ਬੱਚਾ, ਹੁਣ ਬੱਚਾ ਬੱਚੇ ਦੀ ਕੰਪਨੀ ਤਾਂ ਇਕੱਲੀ ਤੁਸੀਂ ਥੋੜ੍ਹਾ ਚਾਹੁੰਦੇ ਹੋ, ਬੱਚੇ ਨੂੰ ਤੁਸੀਂ ਹਰ ਪਾਸਿਓਂ ਖੁਸ਼ ਵੇਖਣਾ ਚਾਹੁੰਦੇ ਹੋ। ਉਹਨੂੰ ਤੁਸੀਂ ਚੀਜ਼ਾਂ ਦੇ ਦਿਓ, ਡਿਪਰੈਸ ਹੋਵੇ, ਤੁਸੀਂ ਖੁਸ਼ ਨਹੀਂ ਹੋਵੋਗੇ, ਕਿਉਂਕਿ ਤੁਸੀਂ ਉਹਦੀ ਹਰ ਪਾਸਿਓਂ ਖੁਸ਼ੀ ਚਾਹ ਰਹੇ ਹੋ। ਦੁਨਿਆਵੀ ਵੀ, ਸਪਿਰਚੁਅਲ। ਡਿਪਰੈਸ਼ਨ ਦਾ ਮਤਲਬ ਹੈ ਸਪਿਰਚੁਅਲੀ ਤੁਸੀਂ ਖੁਸ਼ ਨਹੀਂ। ਡਿਪਰੈਸ਼ਨ ਦਾ ਮਤਲਬ ਹੈ ਜੇ ਤੁਹਾਡੇ ਬੱਚੇ ਨੂੰ ਫੋਰ ਐਗਜ਼ਾਮਪਲ ਡਿਪਰੈਸ਼ਨ ਆ ਵੀ ਉਹ ਭਾਵਨਾਤਮਕ ਤੌਰ ਤੇ ਖੁਸ਼ ਨਹੀਂ। ਸੋ ਤੁਹਾਡੀ ਅਗੇਨ ਉੱਥੇ ਹੀ ਆਉਂਦੇ ਆ ਵੀ ਤੁਹਾਡੀ ਜਿਹੜੀ ਖੁਸ਼ੀ ਆ ਉਹ ਤੁਹਾਡਾ ਭਲਾ ਸੈਲਫਿਸ਼ਨੈਸ ਜਿਹੜੀ ਮਤਲਬੀ ਵੀ ਆ, ਉਹ ਮੀਨਿੰਗ ਚ ਹੋਣਾ ਚਾਹੀਦਾ। ਤੁਸੀਂ ਤੁਹਾਡੀ ਆਤਮਾ ਮੀਨਿੰਗ ਹੀ ਮੰਗ ਰਹੀ ਹੈ। ਤੁਹਾਡਾ ਮਤਲਬੀਪਣ ਵੀ ਅੱਖਾਂ ਚਾਹੁੰਦਾ ਮੀਨਿੰਗ ਦੀਆਂ। ਤਾਂਹੀਓ ਮੈਂ ਕਹਿ ਰਿਹਾ ਨਾ, ਕੋਈ ਪ੍ਰਵਚਨ ਦੀ ਗੱਲ ਨਹੀਂ ਹੋ ਰਹੀ। ਸੋ ਹੁਣ ਵਾਪਸ ਆ ਜਾਓ ਉੱਥੇ ਹੀ ਜਿੱਥੋਂ ਮੈਂ ਸ਼ੁਰੂ ਕੀਤਾ ਸੀ। ਜੀਵਨ ਦਾ ਢੰਗ, ਜੀਵਨ ਜਿਉਣ ਦਾ ਢੰਗ ਸਾਡਾ ਸਜਾਖਾ ਨਹੀਂ ਹੈ, ਅੱਖਾਂ ਵਾਲਾ ਨਹੀਂ ਹੈ, ਅੰਨ੍ਹਾਪਣ ਹੈ, ਮੀਨਿੰਗ ਚੋਂ ਨਹੀਂ ਹੈ, ਜਿਵੇਂ ਆਪਾਂ ਹੁਣ ਗੱਲ ਕਰ ਰਹੇ ਸੀ। ਸੋ ਜਦੋਂ ਮੀਨਿੰਗ ਚੋਂ ਜੀਵਨ ਨਹੀਂ ਹੁੰਦਾ ਨਾ, ਜਦੋਂ ਅੱਖਾਂ ਸਜਾਖੀਆਂ ਨਹੀਂ ਲੱਗੀਆਂ ਹੁੰਦੀਆਂ, ਅ ਜਦੋਂ ਕੋਈ ਅੰਨ੍ਹਾ ਹੋਵੇ ਫੋਰ ਐਗਜ਼ਾਮਪਲ, ਉਹ ਹਨੇਰਾ ਹੈ, ਉਹ ਗਰੋਪ ਕਰਦਾ ਨਾ, ਕਦੇ ਕਿਤੇ ਹੱਥ ਪਾ ਲਿਆ, ਕਦੇ ਕਿਤੇ ਲੱਭ ਰਿਹਾ, ਡੈਸਪਰੇਟ ਹੁੰਦਾ ਰਸਤਾ ਲੱਭਣ ਨੂੰ। ਅਸੀਂ ਵੀ ਜਦੋਂ ਜੀਵਨ ਦਾ ਮੀਨਿੰਗ ਨਹੀਂ ਹੁੰਦਾ, ਅਸੀਂ ਆਸੇ-ਪਾਸੇ ਟਟੋਲਦੇ ਹਾਂ। ਟਟੋਲਣ ਤੋਂ ਮੁਰਾਦ ਬੇਥਾਂ ਪੈਸਾ ਇਕੱਠਾ ਕਰਨਾ। ਠੀਕ ਆ, ਤੁਹਾਨੂੰ ਜਿੰਨਾ ਲੋਕ ਤੁਹਾਨੂੰ ਘਰ ਚਾਹੀਦਾ, ਕਾਰ ਚਾਹੀਦੀ ਆ, ਤੁਹਾਨੂੰ ਕੰਫਰਟੇਬਲ ਲਾਈਫ ਚਾਹੀਦੀ, ਮੰਨ ਲਓ ਤੁਹਾਨੂੰ ਦੋ ਮਿਲੀਅਨ ਡਾਲਰ ਚਾਹੀਦਾ ਫੋਰ ਐਗਜ਼ਾਮਪਲ, ਜਿਹੜਾ ਤੁਹਾਡੀ ਕੰਫਰਟੇਬਲ ਲਾਈਫ ਦਾ ਦੋ ਲਾ ਲਓ, ਪੰਜ ਲਾ ਲਓ, ਚਲੋ ਉਹ ਤੋਂ ਬਾਅਦ ਬਾਕੀ ਪੈਸਾ ਤਾਂ ਇੱਕ ਨੰਬਰ ਹੀ ਹੈ ਨਾ। ਮੈਂ ਉਹ ਨਹੀਂ ਕਹਿ ਰਿਹਾ ਵੀ ਕੋਈ ਮਾਇਆ ਗਲਤ ਹੁੰਦੀ ਹੈ, ਮਾਇਆ ਬਹੁਤ ਯੂਜ਼ਫੁਲ ਹੈ, ਜਿੰਨੀ ਲੋੜ ਹੈ ਉਨੀ ਬਹੁਤ ਯੂਜ਼ਫੁਲ ਹੈ। ਪਰ ਜਦੋਂ ਤੁਸੀਂ ਆਪਾਂ ਗੱਲ ਕਰ ਰਹੇ ਹਾਂ ਵੀ ਜਦੋਂ ਤੁਸੀਂ ਅੰਨ੍ਹੇ ਹੁੰਦੇ ਹੋ, ਤੁਹਾਨੂੰ ਪਤਾ ਹੀ ਨਹੀਂ ਹੈ, ਜਦੋਂ ਤੁਹਾਨੂੰ ਪਤਾ ਨਹੀਂ ਤੁਸੀਂ ਕਿਉਂ ਕਰ ਰਹੇ ਹੋ ਜੋ ਕਰ ਰਹੇ ਹੋ, ਜਦੋਂ ਜ਼ਿੰਦਗੀ ਦਾ ਮੀਨਿੰਗ ਨਹੀਂ ਹੈ, ਤੁਸੀਂ ਅੰਨ੍ਹੇ ਵਾਂਗੂ ਪੈਸਾ ਇਕੱਠਾ ਕਰਦੇ ਹੋ, ਅੰਨ੍ਹਾ ਖਾਂਦੇ ਹੋ, ਅੰਨ੍ਹਾ ਭੋਗ, ਸੈਕਸ, ਵਾਧੂ ਅਨੰਤ ਸ਼ਾਇਦ ਔਰਤਾਂ ਚਾਹੀਦੀਆਂ। ਕਿਸੇ ਚੀਜ਼ ਦਾ ਅੰਤ ਕੋਈ ਨਹੀਂ। ਇੱਥੇ ਮੈਂ ਕਿਸੇ ਚੀਜ਼ ਨੂੰ ਜੱਜ ਨਹੀਂ ਕਰ ਰਿਹਾ ਮੈਂ, ਕਿਉਂਕਿ ਸਾਰਾ ਕੁਝ ਹੀ ਠੀਕ ਹੈ। ਪਰ ਜੋ ਵੀ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਜਦੋਂ ਤੁਸੀਂ ਅੰਨ੍ਹੇਪਣ ਚੋਂ ਕਰਦੇ ਹੋ ਨਾ, ਮੈਂ ਫਿਰ ਰਿਪੀਟ ਕਰ ਰਿਹਾ, ਪਰ ਚਲੋ ਜੇ ਸਮਝ ਆਵੇ ਚੰਗੀ ਗੱਲ ਹੈ। ਜਦੋਂ ਕਿਉਂਕਿ ਤੁਹਾਨੂੰ ਰਸਤਾ ਨਹੀਂ ਦਿਖ ਰਿਹਾ, ਤੁਸੀਂ ਭੋਗ ਕੇ ਉਹ ਮੀਨਿੰਗ ਨੂੰ ਰਿਪਲੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਬਰੀਕ ਗੱਲ ਹੈ, ਕਿਉਂਕਿ ਤੁਹਾਨੂੰ ਰਸਤਾ ਨਹੀਂ ਦਿਖ ਰਿਹਾ, ਤੁਸੀਂ ਮੀਨਿੰਗ ਨੂੰ ਭੋਗ ਨਾਲ ਰਿਪਲੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਪਰ ਅੱਖਾਂ ਨੂੰ, ਇਹ ਤਾਂ ਐਵੇਂ ਹੀ ਆ ਨਾ ਵੀ ਮੈਨੂੰ ਦਿਸ ਨਹੀਂ ਰਿਹਾ, ਮੈਂ ਹੱਥਾਂ ਨਾਲ ਦੇਖਣ ਦੀ ਕੋਸ਼ਿਸ਼ ਕਰ ਰਿਹਾ, ਹੋ ਨਹੀਂ ਸਕਦਾ। ਭੋਗਣਾ ਹੱਥਾਂ ਨਾਲ ਦੇਖਣ ਦੀ ਕੋਸ਼ਿਸ਼ ਹੈ, ਜਿਵੇਂ ਹੱਥ ਲਾ ਲਾ ਕੇ ਜਾਂਦੇ ਆ, ਤੇ ਚਾਨਣ ਅੱਖਾਂ ਨੇ, ਜਦੋਂ ਦਿਸਦਾ ਹੈ ਨਾ ਉਹ ਰਸਤਾ। ਸੋ ਕੀ ਸਮਝ ਰਹੇ ਆਪਾਂ? ਭੋਗਣ ਦਾ ਵੀ ਗਲਤ ਨਹੀਂ, ਬਿਨਾਂ ਸਮਝ ਤੋਂ, ਬਿਨਾਂ ਅੱਖਾਂ ਤੋਂ ਭੋਗਣਾ ਬਹੁਤ ਖਤਰਨਾਕ ਹੋ ਸਕਦਾ। ਸੋ ਫਿਰ ਗੱਲ ਆਉਂਦੀ ਹੈ ਵੀ ਇਹ ਸੰਸਾਰ scam ਕਿਵੇਂ ਹੈ, ਜਿੱਥੋਂ ਅਸੀਂ ਗੱਲ ਸ਼ੁਰੂ ਕੀਤੀ ਸੀ। Scam ਇਦਾਂ ਵੀ ਜਦੋਂ ਮੀਨਿੰਗ ਨਹੀਂ ਹੁੰਦਾ ਜ਼ਿੰਦਗੀ ਦਾ, ਤਾਂ ਉਹ ਚੀਜ਼ਾਂ ਭੋਗਣ ਲਈ, ਕਿਉਂਕਿ ਮੀਨਿੰਗ ਨਹੀਂ ਹੈ ਤਾਂ ਉਹਨੂੰ ਮੈਂ ਰਿਪਲੇਸ ਕਰ ਰਿਹਾ ਭੋਗਣ ਨਾਲ, ਅੰਨ੍ਹੇਵਾਹ ਭੋਗਣ ਨਾਲ, ਉਹ ਚੀਜ਼ ਨੂੰ ਰਿਪਲੇਸ ਕਰਨ ਲਈ ਮੈਂ ਇੰਨਾ ਡੈਸਪਰੇਟ ਹਾਂ, ਮੈਂ ਦੂਜੇ ਨੂੰ ਹਰਟ ਕਰਨ ਨੂੰ ਤਿਆਰ, ਦੂਜੇ ਨੂੰ ਦੁਖੀ ਕਰਨ ਨੂੰ ਤਿਆਰ, ਦੂਜੇ ਨੂੰ ਦੁੱਖ ਦੇਣ ਨੂੰ ਤਿਆਰ। ਹੁਣ ਉਹਦੀ ਬਰੀਕ ਗੱਲ ਕੀ ਹੈ ਇਹਦੇ 'ਚ? ਸੋ ਨੜਿਨਵੇਂ ਪੁਆਇੰਟ ਨੜਿਨਵੇਂ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਪਰਸੈਂਟ ਪੀਪਲ ਉਹ ਦੂਜੇ ਨੂੰ ਦੁਖੀ ਕਰਕੇ ਇਕੱਠਾ ਕਰਨ ਲੱਗੇ ਹੋਏ ਨੇ।
ਉਸ ਸੋ ਇਹਨੂੰ ਮੈਂ ਮਨ ਕਹਿੰਦਾ, ਦੂਜੇ ਨੂੰ ਦੁਖੀ ਕਰਕੇ ਇਕੱਠਾ ਕਰਨਾ, ਇਕੱਠਾ ਕਰਨ 'ਚ ਕੁਝ ਨਹੀਂ ਗਲਤ, ਅੱਗੇ ਜਿਵੇਂ ਮੈਂ ਕਿਹਾ, ਦੂਜੇ ਨੂੰ ਦੁਖੀ ਕਰਕੇ ਇਕੱਠਾ ਕਰਨਾ scam ਹੈ। ਤੇ ਨੜਿਨਵੇਂ ਪੁਆਇੰਟ ਨੌ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਪੀਪਲ ਇਹੀ ਕਰ ਰਹੇ ਨੇ, ਦੂਜੇ ਨੂੰ ਦੁਖੀ ਕਰਕੇ ਇਕੱਠਾ ਕਰ ਰਹੇ। ਹੁਣ ਆਉਂਦੀ ਹੈ ਅਸਲੀ ਗੱਲ। ਅੱਛਾ, ਹੁਣ ਮੈਨੂੰ ਦੱਸੋ, ਜੋ ਵੀ ਸਾਡੀ ਸਫਲਤਾ ਹੈ, ਜੋ ਵੀ ਸਾਡੀ ਜਿੱਤ ਹੈ, ਜੋ ਅਸੀਂ ਆਪਦੇ ਬੱਚਿਆਂ ਨੂੰ ਸਿਖਾ ਰਹੇ ਹਾਂ, ਜਿਵੇਂ ਪਹਿਲਾਂ ਕਿਹਾ ਵੀ ਹੈ ਤਾਂ ਅਸੀਂ ਸੋਲ ਤੇ ਮੰਗ ਤਾਂ ਅਸੀਂ ਮੀਨਿੰਗ ਰਹੇ ਹਾਂ, ਮੰਗ ਤਾਂ ਅਸੀਂ ਭਲਾ ਸਾਨੂੰ ਪਤਾ ਜਾਂ ਨਹੀਂ, ਇਹ ਤਾਂ ਗੱਲ ਕਲੀਅਰ ਹੈ ਨਾ। ਮੰਗ ਤਾਂ ਅਸੀਂ ਮੀਨਿੰਗ ਰਹੇ ਹਾਂ, ਪਰ ਅਸੀਂ ਆਪਦੇ ਬੱਚਿਆਂ ਨੂੰ, ਅਸੀਂ ਆਪਦੇ ਜੀਵਨ ਨੂੰ ਉਸ ਭੀੜ, ਉਸ ਸੰਸਾਰ ਜੋ ਕਿ ਇਕੱਠਾ ਕਰਨ ਲੱਗਿਆ ਹੋਇਆ ਦੂਜੇ ਨੂੰ ਦੁਖੀ ਕਰਕੇ, ਉਹਦੀ ਤੁਲਨਾ ਦੇ ਵਿੱਚ ਹੀ ਜ਼ਿੰਦਗੀ ਨੂੰ ਆਪਦੀ ਨੂੰ ਮੀਨਿੰਗ ਦੇ ਰਹੇ ਆ। ਗੱਲ ਸਮਝੇ ਕੀ ਕਹਿਣ ਦਾ ਮੇਰਾ ਮਤਲਬ ਹੈ? ਵੀ ਸਾਡੀ ਜੀਵਨ ਦੀ ਜੋ ਵੀ ਸਫਲਤਾ ਹੈ scam ਦੇ ਕੰਪੈਰੀਟਿਵ ਆ, scam ਦੀ ਤੁਲਨਾ ਚ। ਇਹਦਾ ਮਤਲਬ ਅਸੀਂ ਵੀ scam ਹੈ। ਕਰੋੜਾਂ ਲੋਕ ਇੱਥੇ ਆ ਕੇ ਮੇਰੀ ਇੱਜ਼ਤ ਕਰ ਦੇਣ, ਮੇਰੀ ਬੇਇੱਜ਼ਤੀ ਕਰ ਦੇਣ, ਮੈਨੂੰ ਕੋਈ ਫਰਕ ਨਹੀਂ। ਕਿਉਂ? ਕਿਉਂਕਿ ਮੈਂ ਜਾਣ ਲਿਆ ਵੀ ਦੂਜਾ scam ਹੈ, ਉਹ ਤਾਂ ਆਪ ਦੁੱਖ ਭਟਕਿਆ ਹੋਇਆ, ਨਾ ਉਹਦੀ ਇੱਜ਼ਤ ਦਾ ਫਰਕ ਹੈ, ਨਾ ਉਹਦੀ ਬੇਇੱਜ਼ਤੀ ਦਾ ਫਰਕ ਹੈ। ਲਤਾ ਮੰਗੇਸ਼ਕਰ ਦੇ ਅਖੀਰ ਵਾਲੇ ਆ ਸ਼ਬਦ ਸੀ ਮਰਨ ਤੋਂ ਪਹਿਲਾਂ, ਉਹ ਕਹਿੰਦੀ ਵੀ ਅਗਲੇ ਜਨਮ 'ਚ ਮੈਨੂੰ ਲਤਾ ਮੰਗੇਸ਼ਕਰ ਨਾ ਬਣਾਈ। ਕਿਉਂ? ਕਿਉਂ? ਉਹਨੇ ਐਂਡ ਤੇ ਜਾਣਿਆ ਵੀ ਜਿਹੜੇ ਕਰੋੜਾਂ ਲੋਕ ਮੈਨੂੰ ਮੋਢਿਆਂ ਤੇ ਚੁੱਕੀ ਫਿਰਦੇ ਆ, ਮੈਨੂੰ ਜਿਹੜਾ ਭਰਮ ਸੀ ਵੀ ਮੈਨੂੰ ਮੈਂ ਪਤਾ ਨਹੀਂ ਕੀ ਹਾਸਲ ਕਰ ਲਿਆ, ਕਿਉਂਕਿ ਮੈਨੂੰ ਕਰੋੜਾਂ ਲੋਕ ਜਾਣਦੇ ਆ, ਮੈਂ ਮਸ਼ਹੂਰ ਆ, ਵੀ ਉਹ ਤਾਂ scam ਹੈ।
ਮੈਨੂੰ ਸਮਝ ਆਈ ਵੀ ਉਹ ਤਾਂ scam ਹੈ। ਫਿਰ ਉਹ ਮਸ਼ਹੂਰ ਹੋਣਾ ਵੀ ਤਾਂ scam ਹੈ ਨਾ। ਜੇ ਉਹ ਲੋਕ scam ਨੇ, ਕਰੋੜਾਂ ਪਾਗਲ ਤੁਹਾਨੂੰ, ਓਸ਼ੋ ਕਹਿੰਦੇ ਹੁੰਦੇ ਵੀ ਜੇ ਕਰੋੜਾਂ ਤੋਂ ਪਾਗਲ ਤੁਹਾਨੂੰ ਮੋਢੇ ਤੇ ਚੱਕੀ ਫਿਰਨ ਤਾਂ ਕੀ ਮਿਲਦਾ? ਕੁਛ ਵੀ ਨਹੀਂ। ਤਾਂ ਫਿਰ ਮਸ਼ਹੂਰ ਹੋਣਾ ਵੀ ਤਾਂ scam ਹੈ ਨਾ। ਮੈਂ ਨਹੀਂ ਕਹਿੰਦਾ ਮਸ਼ਹੂਰ ਨਾ ਹੋ, ਪਰ ਇਹ ਜਾਣਦੇ ਹੋਣਾ ਵੀ ਇਹ ਇਹ scam ਹੈ। ਇਹ ਤੋਂ ਜੀਵਨ ਦਾ ਮੀਨਿੰਗ ਨਹੀਂ ਮਿਲਣਾ, ਜਿਹਦੀ ਆਪਾਂ ਸ਼ੁਰੂ ਚ ਗੱਲ ਕੀਤੀ ਹੈ, ਜਿਹੜਾ ਜਿਹੜੀ ਕਿ ਆਤਮਾ ਮੰਗ ਰਹੀ ਆ। ਇੱਜ਼ਤ, ਬੇਇੱਜ਼ਤੀ, ਸਫਲਤਾ, ਪ੍ਰਧਾਨ ਮੰਤਰੀ ਬਣ ਜਾਣਾ, ਤਕੜਾ ਬਿਜ਼ਨਸਮੈਨ ਬਣ ਜਾਣਾ, ਜੋ ਵੀ ਹੈ, ਕੰਪੈਰੀਟਿਵ ਟੂ ਇਸ scam ਦੇ ਆ। ਫਿਰ ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਕੀ ਹੁੰਦਾ ਵੀ ਉਹੀ scam ਮੇਰੇ ਅੰਦਰ ਜਿਉਣ ਲੱਗਦਾ। ਬੰਦਾ ਇਕੱਲਾ ਕਿਉਂ ਨਹੀਂ ਬੈਠ ਸਕਦਾ? ਲੋਨਲੀਨੈਸ ਕਿਉਂ ਫੀਲ ਹੁੰਦੀ ਹੈ? ਇਕੱਲਾਪਣ। ਕਿਉਂਕਿ ਜਦੋਂ ਬੰਦਾ ਇਕੱਲਾ ਬੈਠਦਾ, ਉਹਦੇ ਅੰਦਰ ਕਿਸੇ ਨੇ ਇੱਜ਼ਤ ਕਰਤੀ, ਕਿਸੇ ਨੇ ਬੇਇੱਜ਼ਤੀ ਕਰਤੀ, ਕਿਸੇ ਨੇ ਚੰਗਾ ਕਰਤਾ, ਕਿਸੇ ਨੇ ਮਾੜਾ, ਮੇਰੀ ਜਿੱਤ ਹੋ ਗਈ, ਮੇਰੀ ਹਾਰ ਹੋ ਗਈ, ਕਿਸੇ ਤੋਂ ਮੈਂ ਜਿੱਤ ਗਿਆ, ਹਾਰ ਗਿਆ, ਮੈਂ ਗਰੀਬ ਹੋ ਗਿਆ, ਮੈਂ ਉਹਦੇ ਅੰਦਰ ਪਾਗਲਪਨ ਚੱਲ ਰਿਹਾ। ਜਿਹੜੇ scam ਨੇ ਤੁਹਾਡੀ ਖੁਸ਼ੀ ਵੀ ਖੋਹ ਲਈ, ਸਿੰਪਲ ਖੁਸ਼ੀ, sitting with yourself and having your own tea, ਆਪਦੇ ਆਪ ਨਾਲ ਬੈਠਣਾ ਤੇ ਆਪਦੀ ਚਾਹ ਪੀਣਾ, ਜਿਹਨੇ ਉਹਦੀ ਤੁਹਾਡੀ ਸਿੰਪਲ ਖੁਸ਼ੀ ਵੀ ਖੋਹ ਲਈ, ਉਹ ਤੁਹਾਨੂੰ ਜੀਵਨ ਦਾ ਮੀਨਿੰਗ ਦੇ ਦੂ? ਤੇ ਫਿਰ ਤੁਸੀਂ ਆਪਦੇ ਬੱਚਿਆਂ ਨੂੰ ਅੱਗੇ ਕੀ ਦਿਓਗੇ? ਉਹ scam ਤੁਹਾਡੇ ਅੰਦਰ ਜਿਉਂ ਰਿਹਾ। ਬਰੀਕ ਗੱਲ ਜਿਹੜੀ ਸਮਝਣ ਵਾਲੀ ਪਿਆਰਿਓ, ਉਹ scam ਸਾਡੇ ਅੰਦਰ ਜਿਉਂ ਰਿਹਾ ਤੇ ਅਸੀਂ ਆਪਦੇ ਬੱਚਿਆਂ ਨੂੰ ਵੀ ਉਹੀ ਸਕੈਮਫੁਲ ਬਣਾਵਾਂਗੇ, knowingly or unknowingly. Understand that, please.
ਫਿਰ ਫਿਰ ਇਹਦਾ ਕੀ ਮਤਲਬ ਹੈ ਜੀ? ਫਿਰ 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 ਤੁਹਾਡੇ ਪੈਸਾ ਕਮਾਉਣ ਦਾ, ਤੁਹਾਡੀ ਸਫਲਤਾ ਦਾ, ਤੁਹਾਡੇ ਸਾਰੇ ਕਾਜ ਦਾ ਮਤਲਬ ਕੀ ਹੈ? ਫਿਰ ਲੋਕ ਕਹਿੰਦੇ ਆ ਵੀ ਬੱਚੇ ਅੱਜ ਕੱਲ੍ਹ ਦੇ ਤੇ ਕਦਰ ਨਹੀਂ ਕਰਦੇ, ਕਿਸੇ ਨੇ ਘਰੋਂ ਕੱਢਤਾ, ਕਿਸੇ ਮਾਂ ਪਿਓ ਨੂੰ ਘਰੋਂ ਕੱਢਤਾ। ਕਿਉਂ? ਕਿਉਂਕਿ ਤੁਸੀਂ ਉਹਨਾਂ ਨੂੰ ਉਹ scam ਆਪਦਾ ਟ੍ਰਾਂਸਫਰ ਕੀਤਾ। ਤੇ ਉਹੀ ਸੋ scam ਨੇ ਤੁਹਾਨੂੰ ਉੱਥੋਂ ਲੈ ਕੇ ਇੱਥੇ ਹਰਟ ਕੀਤਾ। ਇਸ ਤੋਂ ਹੀ ਇਸ ਸਮਝ ਦੇ ਨਾਲ ਫਿਰ ਹੁੰਦਾ ਕੀ ਹੈ? ਇਹ ਸਮਝ ਦੇ ਨਾਲ ਸਾਡਾ ਭਲਾ ਹੋਣਾ ਸ਼ੁਰੂ ਹੁੰਦਾ। ਸਮਝ ਹੀ ਭਲਾ ਲੈ ਕੇ ਆਉਂਦੀ ਹੈ। ਇਹ ਨਹੀਂ ਤੁਸੀਂ ਉਸ ਸੰਸਾਰ ਨੂੰ ਫਿਰ ਕਿਸੇ ਹੇਟ ਨਾਲ ਦੇਖਦੇ ਹੋ ਵੀ ਇਹ scam ਨਹੀਂ। ਜੇ ਮੇਰੇ ਅੰਦਰ scam ਆ, ਮੇਰਾ ਕੋਈ ਅਧਿਕਾਰ ਨਹੀਂ ਦੂਜੇ ਨੂੰ ਕਹਿਣ ਦਾ ਵੀ ਤੂੰ scam ਹੈ। ਇਹ ਮੇਰਾ ਕੋਈ ਰਾਈਟ ਨਹੀਂ ਹੈ। ਫਿਰ ਕੀ ਹੁੰਦਾ? ਮੇਰੀ ਦੂਸਰੇ ਤੋਂ ਜਿੱਤ ਹਾਰ, ਆਸ ਨਿਰਾਸ਼, ਸਕਸੈਸ ਫੇਲੀਅਰ ਦੀ ਜਿਹੜੀ ਡੈਸਪਰੇਸ਼ਨ ਹੈ ਉਹ ਖਤਮ ਹੁੰਦੀ ਹੈ। ਜੇ ਮੇਰੇ ਅੰਦਰ ਪ੍ਰੋਬਲਮ ਹੈ, ਮੇਰਾ ਕੋਈ ਰਾਈਟ ਨਹੀਂ ਕਿਸੇ ਤੋਂ ਕੁਝ ਮੰਗਣ ਦਾ, ਉਹ ਚਲ ਬਾਅਦ ਦੀ ਗੱਲ ਹੈ। ਪਰ ਇਹ ਜਿਹੜੀ ਸਮਝ ਹੈ ਇਹ ਉਹ ਸਾਰੀ ਡੈਸਪਰੇਸ਼ਨ ਨੂੰ ਖਤਮ ਕਰਦੀ। ਤੁਸੀਂ ਉਹੀ ਕਰਮ ਕਰਦੇ ਹੋ, ਡਾਕਟਰ ਡਾਕਟਰ ਹੈ, ਇੰਜੀਨੀਅਰ ਇੰਜੀਨੀਅਰ ਹੈ, ਡਰਾਈਵਰ ਡਰਾਈਵਰ ਹੈ, ਕਿਸਾਨ ਕਿਸਾਨ ਹੈ, ਪਰ ਉਹਦੀ ਉਹ ਡੈਸਪਰੇਸ਼ਨ, ਉਹ ਉਹਦੀ ਬੇਚੈਨੀ, ਉਹ ਹਾਸਲ ਕਰਨ ਦੀ ਜਿਹੜੀ ਪ੍ਰਬਲਤਾ ਦੂਜੇ ਤੋਂ ਕੁਛ ਵੀ ਜੇ ਸੰਸਾਰ ਤੋਂ ਕੁਛ ਮਿਲ ਜਾਵੇ, ਉਹ ਡੈਸਪਰੇਸ਼ਨ ਉਹ ਖਤਮ ਹੁੰਦੀ ਹੈ। ਉਸ ਤੋਂ ਹੀ ਪੈਦਾ ਹੁੰਦਾ ਜਿਹੜਾ ਕ੍ਰਿਸ਼ਨ ਕਹਿੰਦੇ ਆ, ਕਰਮ ਕਰ, ਫਲ ਦੀ ਇੱਛਾ ਨਾ ਕਰ। ਉਹ ਇਹੀ ਕਨਸੈਪਟ ਹੈ।
ਬੁੱਧ ਜਦੋਂ ਜੰਗਲ ਨੂੰ ਜਾਂਦੇ ਆ ਛੱਡ ਕੇ ਆਪਦਾ ਮਹਿਲ, ਇਹ ਸਮਝ ਚੋਂ ਹੀ ਜਾ ਰਹੇ ਨੇ। ਹਾਲਾਂਕਿ ਪੂਰੀ ਸਮਝ ਉਹਨਾਂ ਨੂੰ ਬਾਅਦ ਚ ਆਈ, ਪਰ ਬੇਸ ਇਹੀ ਹੈ ਵੀ ਇੱਥੇ ਦੂਸਰੇ ਦੇ ਕੋਲੇ ਕੁਝ ਨਹੀਂ ਹੈ, ਉਹ ਤਾਂ ਆਪ ਭਟਕਿਆ ਹੋਇਆ, ਉਹ scam ਹੈ। ਮੈਂ ਮਾਇਆ ਨੂੰ ਪੁਰਾਣੇ ਸਮੇਂ ਦੇ ਵਿੱਚ ਇਹਨੂੰ ਮਾਇਆ ਕਿਹਾ ਜਾਂਦਾ ਸੀ, ਹੁਣ ਕਿਉਂਕਿ ਨਵਾਂ ਜ਼ਮਾਨਾ ਹੈ, ਸੋ ਨਵੀਆਂ ਪ੍ਰੋਬਲਮਸ ਨੇ, ਸੋ ਮਾਡਰਨ ਟਰਮੀਨੋਲੋਜੀ ਉਹਦੀ ਮੈਂ scam ਦਿੰਦਾ ਉਹਨੂੰ, ਕਿਉਂਕਿ scam ਸਾਨੂੰ ਸਮਝ ਬੈਟਰ ਆਉਂਦਾ, ਕਿਉਂਕਿ ਸਾਡੇ ਨਾਲ ਹਰ ਵਕਤ scam ਹੀ ਹੋ ਰਿਹਾ ਨਾ। ਕੋਈ ਸੇਲ ਤੇ ਜਾਂਦੇ ਹਾਂ ਜੀ ਇਹ scam ਹੈ, ਕੋਈ ਚੀਜ਼ ਲੈਂਦੇ scam ਹੈ। ਸੋ ਇਸ ਸਮਝ ਦੇ ਨਾਲ ਉਹ ਸਾਰੀ ਮਸ਼ਹੂਰ ਹੋਣ ਦੀ, ਜਿੱਤ ਹਾਰ ਦੀ, ਮੈਨੂੰ ਲੋਕ ਇੱਜ਼ਤ ਕਰਨ, ਉਹਦੇ ਨਾਲ ਜਿਹੜਾ ਬੇਇੱਜ਼ਤੀ ਦਾ ਫੀਅਰ, ਫਿਰ ਸਫਲਤਾ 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 ਦੀ ਡੈਸਪਰੇਸ਼ਨ ਤੋਂ ਅਸਫਲਤਾ ਦਾ ਡਰ, ਹੁੱਕ ਔਰ ਕਰੁੱਕ ਅਮੀਰ ਹੋਣ ਦੀ ਚਾਹਤ, ਜੇ ਆਪਾਂ ਗੱਲ ਕੀਤੀ ਆ ਪਹਿਲਾਂ ਵੀ, ਕੁਝ ਵੀ ਗਲਤ ਨਹੀਂ, ਪਰ ਡੈਸਪਰੇਸ਼ਨ ਦੂਜੇ ਨੂੰ ਹਰਟ ਕਰਕੇ ਉਹ ਸਾਰੀ ਡਿੱਗ ਪੈਂਦੀ ਹੈ। ਤੇ ਉਸ ਨੂੰ ਜਦੋਂ ਇਹ scam ਡਿੱਗਦਾ ਤਾਂ ਤੁਹਾਡਾ ਆਹ scam ਡਿੱਗਦਾ ਤੇ ਦੂਜਾ ਤੁਹਾਡਾ scam ਵੀ ਡਿੱਗਦਾ, ਤਾਂ ਫਿਰ ਉੱਥੇ ਵਨਨੈਸ ਪ੍ਰਗਟ ਹੁੰਦੀ ਹੈ, ਉਹ ਸਾਇਲੈਂਸ, ਉਹ ਸ਼ੂਨਯਤਾ, ਉਹ ਸ਼ਾਂਤੀ ਜਿਹੜੀ ਇਸ ਮਨ ਤੇ ਸਰੀਰ ਤੋਂ ਵੀ ਪਾਰ ਜਾਂਦੀ ਹੈ, ਜਿਹਨੂੰ ਕਬੀਰ ਸਾਹਿਬ ਕਹਿੰਦੇ ਆ, ਸਾਧੋ ਸਹਿਜ ਸਮਾਧੀ ਭਲੀ, ਆਂਖ ਨ ਮੂੰਦੂ ਕਾਨ ਨਾ ਰੂੰਦੂ, ਖਾਊ ਪੀਊ ਸੋ ਸੇਵਾ। ਸਾਧੋ ਸਹਿਜ ਸਮਾਧੀ ਭਲੀ, ਸਹਿਜ ਸਮਾਧੀ ਪ੍ਰਗਟ ਹੁੰਦੀ ਹੈ। ਆਉਣ ਜਾਣ ਜਿੱਥੇ ਸਭ ਰੁਕ ਜਾਂਦਾ, ਉੱਥੇ ਸਭ ਆਉਣ ਜਾਣ ਵੀ ਤਾਂ ਹੀ ਹੈ ਨਾ, ਕਿਤੇ ਮੈਂ ਅਪਰੋਚ ਕਰ ਰਿਹਾ, ਕਿਸੇ ਤੋਂ ਕੋਈ ਡਿਮਾਂਡ ਕਰ ਰਿਹਾ। ਜਦੋਂ ਡਿਮਾਂਡ ਕਰਨ ਵਾਲਾ ਮਿਟ ਗਿਆ ਤੇ ਡਿਮਾਂਡ ਦੀ ਅਪਰੋਚ ਮਿਟ ਗਈ, ਜਾਣ ਨਹੀਂ ਹੋ ਰਿਹਾ, ਆਉਣ ਵੀ ਨਹੀਂ ਹੋਏਗਾ। ਆਉਣ ਜਾਣ ਦੋਵੇਂ ਮਿਟ ਜਾਂਦੇ ਆ। ਇਹੀ ਮੁਕਤੀ, ਇਹੀ ਜੀਵਨ ਦਾ ਸਾਰ, ਇਹੀ ਤੁਹਾਡੇ ਇੱਥੇ ਆਉਣ ਦਾ ਮੇਨ ਮਕਸਦ ਹੈ। ਇਸ ਥੰਮੂ ਸਨੰਤ ਨੂੰ ਸੱਚ ਹੀ ਸਨਾਤਨ ਹੈ, ਸਮਝ ਹੀ ਸਨਾਤਨ ਹੈ, ਮੁਕਤੀ ਹੀ ਸਨਾਤਨ ਹੈ, ਪ੍ਰੇਮ ਹੀ ਸਨਾਤਨ ਹੈ।